ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਸੱਦੀ ਗਈ ਸੀ ਅੱਜ ਮੀਟਿੰਗ ਦਿੱਲੀ ਦੇ ਵਿੱਚ, ਜਿਹਦੇ 'ਚ ਆਮ ਆਦਮੀ ਪਾਰਟੀ ਤੇ Congress ਦੇ ਲੀਡਰ ਸ਼ਾਮਲ ਹੋਏ। ਗੱਲ ਇਹ ਸੀ ਕਿ ਕਹਿੰਦੇ ਕਿ ਸੀਟ ਸ਼ੇਅਰਿੰਗ, ਜਿਹੜਾ ਇੰਡੀਆ ਨਾਮ ਦਾ ਗਰੁੱਪ ਬਣਿਆ BJP ਦਾ ਮੁਕਾਬਲਾ ਕਰਨ ਦੇ ਲਈ, ਮਈ ਚੌਵੀ ਦੇ ਵਿੱਚ ਲੋਕ ਸਭਾ ਦੀ ਚੋਣ ਹੋਣੀ ਹੈ, ਉਹਨੂੰ ਲੈ ਕੇ ਸੀਟ ਸ਼ੇਅਰਿੰਗ ਨੂੰ ਲੈ ਕੇ ਗੱਲ ਹੋਈ ਸੀ। ਤੇ ਹੁਣ ਕਹਿੰਦੇ ਕਿ ਸਸਪੈਂ ਸਸਪੈਂਸ ਜਿਹੜਾ ਹੈਗਾ ਉਹ ਬਰਕਰਾਰ ਹੈ ਸਸਪੈਂਸ, ਤੇ ਅਗਲੀ ਮੀਟਿੰਗ ਦੇ ਵਿੱਚ ਕੋਈ ਫੈਸਲਾ ਹੋ ਸਕਦਾ। ਪਹਿਲਾਂ ਤਾਂ ਕਹਿੰਦੇ ਸੀ ਕਿ ਨਹੀਂ ਨਹੀਂ ਅੱਜੇ ਦੱਸ ਦਾਂਗੇ ਕੌਣ ਕਿੱਥੋਂ ਲੜੂਗਾ ਤੇ ਕਿਹੜੀ ਕਿਹੜੀਆਂ ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਸ਼ੇਅਰ ਹੋਣਗੀਆਂ। ਡਾਕਟਰ ਸਾਹਿਬ, ਕਿਵੇਂ ਫਿਰ ਇਹ ਮੀਟਿੰਗ ਤੁਸੀਂ ਵੇਖੀ, ਸਾਰੀ ਗੱਲਬਾਤ ਆਖਰ ਕਿੱਥੇ ਕੁ ਆ ਕੇ, ਕਿਉਂਕਿ ਐਵੇਂ ਹੁੰਦਾ ਨਾ ਜਦੋਂ ਤੁਸੀਂ ਮੀਡੀਆ ਨੂੰ ਖਬਰ ਦੇ ਕੇ ਚਲੇ ਗਏ ਸਾਡਾ ਸੀਟ ਸ਼ੇਅਰਿੰਗ ਤੇ ਅੱਜ ਗੱਲਬਾਤ ਹੈ, ਤੇ ਸੀਟ ਸ਼ੇਅਰਿੰਗ ਤੇ ਗੱਲਬਾਤ ਤੁਹਾਡੀ ਫਿਰ ਜਾਂ ਤਾਂ ਨੇਪਰੇ ਨਹੀਂ ਕੋਈ ਚੜ੍ਹੀ ਹੋਣੀ, ਜਿਹਦੇ 'ਤੇ ਸਸਪੈਂਸ ਤੁਸੀਂ ਦੱਸ ਰਹੇ ਹੋ ਕਿ ਬਰਕਰਾਰ ਹੈ, ਅਗਲੀ ਮੀਟਿੰਗ ਦੇ ਵਿੱਚ ਆਪਾਂ ਗੱਲ ਰੱਖਾਂਗੇ। ਪਹਿਲਾਂ ਤਾਂ ਆਹ ਐਲਾਨ ਸੀ ਕਿ ਸ਼ਾਮ ਤੱਕ ਪ੍ਰੈਸ ਕਾਨਫਰੰਸ ਹੋ ਜੂਗੀ, ਪਰ ਹੁਣ ਪ੍ਰੈਸ ਕਾਨਫਰੰਸ ਤਾਂ ਹੋਈ ਨਹੀਂ ਡਾਕਟਰ ਸਾਹਿਬ, ਅਗਲੀ ਮੀਟਿੰਗ ਤੇ ਗੱਲ ਸਿੱਟਦੀ ਗਈ। ਸੋ ਕਿਵੇਂ ਦੇਖਿਆ ਤੁਸੀਂ ਸਾਰਾ ਮਾਹੌਲ? ਜੀ
ਭੰਗੂ ਸਾਹਿਬ, ਇੰਨੀ ਛੇਤੀ ਕਿੱਥੇ ਸੀਟਾਂ ਵੰਡੀਆਂ ਜਾਂਦੀਆਂ ਨੇ, ਉਹ ਤਾਂ ਐਵੇਂ ਹੀ ਗੱਲਾਂ ਬਾਤਾਂ ਨੇ। ਅਜੇ ਤਾਂ ਇਹ ਵੀ ਪੱਕਾ ਨਹੀਂ ਹੈ ਕਿ ਅਲਾਇੰਸ ਹੈ ਜਿਹੜਾ ਉਹਦੇ 'ਚ ਆਮ ਆਦਮੀ ਪਾਰਟੀ ਨੇ ਰਹਿਣਾ ਕਿ ਨਹੀਂ ਰਹਿਣਾ। ਇਹ ਠੀਕ ਹੈ ਕਿ ਉਹਨਾਂ ਨੇ ਸ਼ੁਭ ਸ਼ਗਨ ਦਿੱਤਾ, ਕਿਹਾ ਕਿ ਰਲ ਕੇ ਇਲੈਕਸ਼ਨ ਲੜਾਂਗੇ, ਹੋਰ ਕਰਾਂਗੇ, ਕਿਉਂਕਿ ਦੋ ਥਾਈਂ ਪ੍ਰਭਾਵ ਹੈ ਆਮ ਆਦਮੀ ਪਾਰਟੀ ਦਾ ਪੰਜਾਬ ਤੇ ਦਿੱਲੀ ਦੇ ਵਿੱਚ। ਤੇ ਜਿਸ ਤਰ੍ਹਾਂ ਦੀ ਗਿਣਤੀ ਮਿਣਤੀ ਹਿਸਾਬ ਕਿਤਾਬ ਚੱਲਦੇ ਹੁੰਦੇ ਨੇ, ਟਿਕਟਾਂ ਕੱਟੀਆਂ ਜਾਂਦੀਆਂ ਲਾਸਟ ਮਿੰਟ ਤੱਕ। ਤੁਹਾਨੂੰ ਪਤਾ ਪਾਰਟੀਆਂ 'ਚ ਕਿੰਨੇ ਪ੍ਰੈਸ਼ਰ, ਕਾਊਂਟਰ ਪ੍ਰੈਸ਼ਰ ਹੁੰਦੇ ਨੇ। ਪੰਜਾਬ ਦਾ ਯੂਨਿਟ ਬਿਲਕੁਲ ਨਹੀਂ ਚਾਹੁੰਦਾ। ਅੱਜ ਤਾਂ ਨਵਜੋਤ ਸਿੱਧੂ ਨੇ ਵੀ ਕਹਿ ਦਿੱਤਾ ਹੈ ਕਿ ਹਾਲਾਂਕਿ ਜਿਹੜਾ ਪਹਿਲਾਂ ਹੱਕ 'ਚ ਸੀ ਕਿ ਜੋ ਹਾਈ ਕਮਾਂਡ ਕਹੂਗੀ ਅਸੀਂ ਕਰਾਂਗੇ, ਉਹ ਉਹਨੇ ਵੀ ਅੱਜ ਕਹਿ ਦਿੱਤਾ ਵੀ ਲੋਕਾਂ ਦੀ ਰਾਏ ਲਵਾਂਗੇ। ਸੋ ਇਸ ਕਰਕੇ ਮੈਨੂੰ ਅਜੇ ਨਹੀਂ ਲੱਗਦਾ ਕਿ ਫਾਈਨਲ ਕੋਈ ਗੱਲ ਹੋ ਗਈ ਹੈ। ਠੀਕ ਹੈ, ਮੀਟਿੰਗ ਹੋਈ, ਉਹਦੇ 'ਚ ਤਿੰਨ ਲੀਡਰ ਇਹਨਾਂ ਦੇ ਆਪਣੇ ਪਾਠਕ ਸਾਹਿਬ, ਭਾਰਦਵਾਜ ਸਾਹਿਬ ਤੇ ਉਹ ਮੈਡਮ ਅਤਿਸ਼ੀ, ਉਹ ਗਏ। ਅਜੇ ਇੱਕ ਦੂਜੇ ਨੂੰ ਜੋ ਰਹੇ ਨੇ। ਤੇ ਇੱਕ ਇਹ ਹੈ ਕਿ ਫਾਈਨਲ ਜਿਹੜੀ ਚੀਜ਼ ਹੋਣੀ ਹੈ ਨਾ, ਜਿਸ ਤਰੀਕੇ ਦੇ ਨਾਲ BJP ਦਾ ਤੇ ਆਮ ਆਦਮੀ ਪਾਰਟੀ ਦਾ ਸੰਘਰਸ਼ ਚੱਲ ਰਿਹਾ ਨਾ, ਕਦੇ ਈ ਡੀ ਆ ਜਾਂਦਾ ਹੈ, ਕਦੇ ਵਿਪਾਸਨਾ ਆ ਜਾਂਦੀ ਹੈ, ਕਦੇ ਜਿਹੜੀ ਉਹ ਆਬਕਾਰੀ ਪਾਲਿਸੀ ਵਾਲਾ ਮਸਲਾ ਹੈ ਉਹ ਵੀ ਉਹ ਵੀ ਦੇਖੋ ਕਾਂਗਰਸੀ ਪੰਜਾਬ 'ਚ ਉਹਦੇ 'ਤੇ ਅਟੈਕ ਕਰ ਰਹੇ ਨੇ ਔਰ ਉਹ 'ਚ ਪੰਜਾਬ ਦੇ ਵੀ ਲੀਡਰ ਸ਼ਾਮਲ ਹੋਣਗੇ, ਕਿਸ ਤਰ੍ਹਾਂ ਜਸਟੀਫਾਈ ਕਰਨਗੇ ਜਾ ਕੇ।
ਜੀ
ਸੋ ਮੇਰਾ ਨਹੀਂ ਖਿਆਲ ਕਿ ਅਜੇ ਜਲਦੀ ਫਾਈਨਲ ਹੋ ਜਾਊ, ਅਗਲੀ ਮੀਟਿੰਗ 'ਚ ਵੀ ਨਹੀਂ ਹੋਣਾ। ਇਹ ਹੈ ਕਿ ਇੱਕ ਦੂਜੇ ਨੂੰ ਸਾਰੇ ਦੇਖ ਰਹੇ ਹੁੰਦੇ ਨੇ, ਸਾਰੀਆਂ ਪਾਰਟੀਆਂ ਇੱਕ ਦੂਜੇ ਨੂੰ ਜੋਹ ਰਹੀਆਂ ਨੇ, ਜਿਹੜੀਆਂ ਅਲਾਇੰਸ ਦੇ ਵਿੱਚ ਵੀ ਨੇ, ਕਿ ਕਿਹਦੀ ਕਿੰਨੀ ਕੁ ਕਪੈਸਿਟੀ ਹੈ, ਉਹ ਕਿਹੜੀ ਸੀਟ ਦੇ ਉੱਪਰ ਜ਼ੋਰਾਵਰ ਹੈ, ਉਹਦੇ ਕੋਲ ਕੀ ਸਾਧਨ ਨੇ। ਸੋ ਇਹ ਤਾਂ ਲਾਸਟ ਮਿੰਟ ਤੱਕ ਚੱਲੀ ਜਾਂਦਾ ਹੁੰਦਾ ਕੰਮ। ਸੋ ਮੇਰਾ ਨਹੀਂ ਖਿਆਲ ਕਿ ਇੰਨੀ ਜਲਦੀ ਕੋਈ ਚੀਜ਼ ਫਾਈਨਲ ਹੋਊਗੀ। ਪਰ ਇਹ ਹੈ ਕਿਉਂਕਿ ਜਿਸ ਤਰੀਕੇ ਦਾ ਅਲਾਇੰਸ ਹੈ, ਜਿਸ ਤਰੀਕੇ ਦਾ ਵੱਡਾ ਇੰਡੀਆ ਲੈਵਲ ਦਾ ਹੈ, ਜਿਸ ਤਰੀਕੇ ਦੇ ਨਾਲ BJP ਹਮਲਾਵਰ ਹੋਈ ਹੋਈ ਹੈ, ਉਹਦੇ 'ਚ ਮੈਨੂੰ ਲੱਗਦਾ ਨਹੀਂ ਵੀ ਇੰਨਾ ਪੱਕ ਨਾਲ, ਸ਼ੋਰਟੀ ਨਾਲ ਜਿਵੇਂ ਕਿਹਾ ਗਿਆ ਸੀ ਨਾ ਵੀ ਸੀਟਾਂ, ਇੰਨਾ ਜਲਦੀ ਨਹੀਂ ਹੋ ਸਕਣਾ।
ਜੀ।
ਪਰ ਇਹ ਵੀ ਇਨ ਦਾ ਲੌਂਗ ਰੇਂਜ ਇਹ ਠੀਕ ਹੈ ਕਿ ਆਪੋਜੀਸ਼ਨ ਦਾ ਸਾਰਾ ਜ਼ੋਰ ਲੱਗਿਆ ਹੋਇਆ ਕਿ ਕੋਈ ਇੱਕ ਜਗ੍ਹਾ 'ਤੇ ਇੱਕ ਬੰਦਾ ਖੜ੍ਹਾ ਕਰਨ, ਪਰ ਇਹ BJP ਦਾ ਵੀ ਤਾਂ ਜ਼ੋਰ ਲੱਗਿਆ ਹੈ ਵੀ ਇੱਕ ਜਗ੍ਹਾ ਦੇ ਉੱਪਰ ਇੱਕ ਬੰਦਾ ਨਾ ਖੜ੍ਹਾ ਹੋਵੇ।
ਬਿਲਕੁਲ ਜੀ,
ਉੱਥੇ ਵੀ ਤਾਂ ਬਹੁਤ ਸਾਰੇ ਸਾਧਨ ਚੱਲ ਰਹੇ ਹੋਣਗੇ ਨਾ ਅੰਦਰੋਂ ਅੰਦਰ ਹੀ।
ਬਿਲਕੁਲ ਬਿਲਕੁਲ ਜੀ। ਡਾਕਟਰ ਸਾਹਿਬ, ਦੇਖੋ ਵੈਸੇ ਤਾਂ ਇਹ ਇੱਕ ਬੜੀ ਅਚੰਭੇ ਵਾਲੀ ਗੱਲ ਨਹੀਂ ਹੈਗੀ ਜੇਕਰ ਮੰਨ ਲਓ ਕਿ ਅਲਾਇੰਸ ਸਿਰੇ ਚੜ੍ਹ ਜਾਂਦਾ, ਪੰਜਾਬ ਦੇ ਵਿੱਚ ਵੀ ਸਿਰੇ ਚੜ੍ਹ ਜਾਂਦਾ, ਹੁਣ ਆਪੋਜੀਸ਼ਨ ਧਿਰ ਤੇ ਰੂਲਿੰਗ ਧਿਰ ਜੇਕਰ ਇੱਕ ਜਿਹੜੀ ਮਾਲਾ ਅਲਾਇੰਸ ਸੀ ਉਹਦੇ 'ਚ ਪਰੋਏ ਜਾਂਦੇ ਨੇ, ਤਾਂ ਸਿਆਸਤ ਬੜੀ ਦਿਲਚਸਪ ਨਹੀਂ ਹੋਊਗੀ? ਆਪੋਜੀਸ਼ਨ ਤੇ ਰੂਲਿੰਗ ਧਿਰ ਇੱਕੋ ਹੀ ਮੰਚ ਦੇ ਉੱਪਰ, ਫਿਰ ਜਿਹੜੇ ਲੋਕ ਹੁੰਦੇ ਨੇ, ਵੋਟਰ ਹੁੰਦੇ ਨੇ, ਜਿਹੜੇ ਭਾਵੇਂ ਕਿਸੇ ਪਾਰਟੀ ਨੂੰ ਵੋਟ ਕੀਤਾ, ਉਹ ਭੋਲੇ ਲੋਕ ਕਿੱਥੇ ਜਾਣਗੇ? ਕਿਉਂਕਿ ਜਿਹੜੇ ਰੂਲਿੰਗ ਧਿਰ ਨੇ ਪਾਲਿਸੀਆਂ ਡਿਸਾਈਡ ਕਰਨੀਆਂ ਹੁੰਦੀਆਂ ਨੇ, ਵਿਰੋਧੀ ਧਿਰ ਨੇ ਲੋਕਾਂ ਦੀ ਆਵਾਜ਼ ਬਣਨਾ ਹੁੰਦਾ। ਵਿਰੋਧੀ ਤੇ ਰੂਲਿੰਗ ਧਿਰ ਇੱਕ ਹੀ ਮੰਚ ਤੇ ਇਕੱਠੇ ਹੋਣਗੇ। ਡਾਕਟਰ ਸਾਹਿਬ, ਮਤਲਬ ਕਿ ਬੜੀ ਮਹਾਨ ਗੱਲ ਨਹੀਂ ਇਹ ਹੈ ਜੀ?
ਨਹੀਂ, ਦੋਨੇ ਹੀ ਗੱਲਾਂ ਮਹਾਨ ਨੇ। ਸਟੇਟ ਲੈਵਲ ਦੇ ਉੱਪਰ ਤਾਂ ਆਪੋਜੀਸ਼ਨ ਤੇ ਸਰਕਾਰ ਦੀ ਯੂਨਿਟੀ, ਨੈਸ਼ਨਲ ਲੈਵਲ ਦੇ ਉੱਪਰ ਦੇਖੋ ਜਿਹੜੀ ਆਈਡੀਓਲੋਜੀ ਹੈ ਆਮ ਆਦਮੀ ਪਾਰਟੀ ਦੀ, ਮੋਟੇ ਤੌਰ ਤੇ ਜਿਹੜੀ ਆਈਡੀਓਲੋਜੀ Kejriwal ਸਾਹਿਬ ਦੀ, ਉਹ ਹਿੰਦੂਤਵਾ ਵਾਲੀ ਹੈ। ਉਹ ਬਿਲਕਿਸ ਬਾਨੋ ਦਾ ਅੱਜ ਕੇਸ ਹੋ ਗਿਆ, ਇਹਦੇ ਤੇ ਵੀ ਨਹੀਂ ਸੀ ਬੋਲੇ, ਉਹ ਦੰਗਿਆਂ ਤੇ ਵੀ ਨਹੀਂ ਬੋਲੇ, ਉਹ ਜਿਹੜਾ ਸੀ ਏ ਏ ਹੈ ਉਹਦੇ ਤੇ ਵੀ ਨਹੀਂ। ਮਤਲਬ ਉਹਨਾਂ ਦੀ ਜਿਹੜਾ ਵੋਟ ਬੈਂਕ ਹੈ ਉਹ ਹਿੰਦੂ ਵੋਟ ਬੈਂਕ ਹੈ, ਔਰ ਉਹਦੇ ਖਿਲਾਫ ਉਹ ਜਿਹੜੀ BJP ਦੀ ਬੇਸਿਕ ਆਈਡੀਓਲੋਜੀਕਲ ਫਰੇਮਵਰਕ ਉਹ ਤੋਂ ਬਾਹਰ ਉਹ ਨਹੀਂ ਜਾਂਦੇ। ਤੇ ਜਿਹੜਾ ਇੰਡੀਆ ਫਰੰਟ ਹੈ ਉਹ ਟੋਟਲੀ ਉਹਦੇ ਅਗੇਂਸਟ ਹੈ। ਉਹ ਇਹਨਾਂ ਦਾ ਯੂਨਿਟਰਿਜ਼ਮ ਦਾ ਉਹ ਫੈਡਰਲਿਜ਼ਮ ਨਾਲ ਵਿਰੋਧ ਕਰਦੇ ਨੇ। ਇਹਨਾਂ ਦੇ ਹਿੰਦੂਤਵਾ ਦੀ ਜਿਹੜੀ ਨਫ਼ਰਤ ਹੈ ਉਹਨੂੰ ਉਹ ਕਹਿੰਦੇ ਜੀ ਅਸੀਂ ਪ੍ਰੇਮ ਨਾਲ ਕਰਾਂਗੇ। ਉਹ ਮੁਸਲਿਮ ਵੋਟ ਹੈ ਜਿਹੜੀ ਉਹਨੂੰ ਮਤਲਬ ਜਾਂ ਮੁਸਲਿਮ ਕੀ ਸਾਰੀਆਂ ਮਿਨੋਰਟੀਜ਼ ਦੀ ਉਹ ਵਕਾਲਤ ਕਰਦੇ ਨੇ ਉਹ। ਸੋ ਇਹ ਇਹ ਜਿਹੜੀ ਚੀਜ਼ ਹੈ ਇਹ ਵੀ ਆਪਣੇ ਆਪ 'ਚ ਇੰਟਰਸਟਿੰਗ ਹੈ ਨਾ,
ਬਿਲਕੁਲ ਜੀ।
ਕਿ ਉਹਨਾਂ ਦਾ ਦਿਲ ਕਿਤੇ ਹੋਰ ਹੋਊਗਾ ਤੇ ਪੈਰ ਕਿਤੇ ਹੋਰ ਹੋਣਗੇ। ਮਤਲਬ ਇਹ ਆਮ ਆਦਮੀ ਪਾਰਟੀ ਲਈ ਬਹੁਤ ਵੱਡੀ ਦੁਵਿਧਾ ਵਾਲੀ ਗੱਲ ਹੈ ਅਸਲ ਦੇ ਵਿੱਚ, ਜਿਹੜੀ ਪੰਜਾਬ ਦੇ ਵਿੱਚ Congress ਲਈ ਬਹੁਤ ਵੱਡੀ ਦੁਵਿਧਾ ਵਾਲੀ ਗੱਲ ਹੈ ਕਿ ਉਹਨਾਂ ਦਾ ਅਜੇ ਇਕੱਲੇ ਹੀ ਪਰਸੋਂ ਹੀ ਮਤਲਬ ਉਹਨਾਂ ਦਾ ਇੱਕ ਮੇਜਰ ਲੀਡਰ ਜਿਹੜਾ ਸੁਖਪਾਲ ਸਿੰਘ ਖਹਿਰਾ, ਉਹਨੂੰ ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ, ਉਹਦੇ ਤੇ ਰਾਤੋਂ ਰਾਤ ਕੇਸ ਦਰਜ ਹੋ ਗਿਆ। ਮਤਲਬ ਗਰਾਊਂਡ ਲੈਵਲ ਦੇ ਉੱਪਰ ਤਾਂ ਇਹ ਰਿਸ਼ਤੇ ਨੇ।
ਦੇਖੋ ਨਾ, ਸੋ ਇਸ ਕਰਕੇ ਆਪਣੇ ਆਪ ਦੇ ਵਿੱਚ ਬੜਾ ਗੁੰਝਲਦਾਰ ਮਸਲਾ ਹੈ, ਪਰ ਮਤਲਬ ਇਹ ਸਿਰੇ ਚੜ੍ਹਨਾ ਮੁਸ਼ਕਲ ਲੱਗਦਾ ਜੋ ਜੋ ਓਬਜੈਕਟਿਵ ਹਾਲਾਤ ਨੇ। ਹਾਂ, ਇਹ ਠੀਕ ਹੈ ਕਿ ਇੱਛਾ ਲੀਡਰਾਂ ਦੀ ਹੁੰਦੀ ਹੈ, ਇੱਛਾ ਵਰਕਰਾਂ ਦੀ ਵੀ ਕਈ ਵਾਰੀ ਹੁੰਦੀ ਹੈ ਵੀ ਇਸ ਤਰ੍ਹਾਂ ਹੋ ਜਾਵੇ, ਉਸ ਤਰ੍ਹਾਂ ਹੋ ਜਾਵੇ, ਪਰ ਇਹ ਬਹੁਤ ਵੱਡੇ ਇਹਨਾਂ ਦੇ ਵਿੱਚ ਜਿਹੜੇ ਮਤਲਬ ਜਿਹੜੇ ਕਹਿ ਲਓ ਡਿਸਟੈਂਸ ਹੈ ਜਿਹੜਾ, ਜਾਂ ਜਿਹੜੇ ਨੇ ਜਿਹੜੇ ਉਹ ਬਹੁਤ ਵੱਡੇ ਨੇ, ਖੱਪਾ ਕਾਫੀ ਵੱਡਾ ਹੈ, ਉਹਨੂੰ ਪੂਰਾ ਕਰਨਾ ਠੀਕ ਹੈ। ਉੱਪਰੋਂ ਉੱਪਰੋਂ ਲੀਡਰ ਜੱਫੀਆਂ ਪਾ ਲੈਣਗੇ, ਵਰਕਰ ਨਹੀਂ ਤੁਰਨਗੇ ਇਸ ਲੈਵਲ ਦੇ ਉੱਪਰ, ਪਰ ਨੁਕਸਾਨ ਹੋਊਗਾ, ਉਹਦਾ ਫਾਇਦਾ BJP ਤੇ ਅਕਾਲੀ ਦਲ ਨੂੰ ਹੋਊਗਾ ਫਿਰ।
ਜੀ ਬਿਲਕੁਲ। ਡਾਕਟਰ ਸਾਹਿਬ, ਦੇਖੋ ਕਿ ਜਿਵੇਂ ਹੁਣ BJP ਰਾਜ ਕਰ ਰਹੀ ਹੈ, BJP ਕੋਲੇ ਹੈਗੇ ਨੇ ਸੋਰਸ, ਇਹਦੇ 'ਚ ਕੋਈ ਸ਼ੱਕ ਨਹੀਂ, ਹਿੰਦੂਤਵ ਦਾ ਉਹਨਾਂ ਕੋਲੇ ਹੈਗਾ ਤੇ ਨਾਲ ਦੀ ਨਾਲ ਇੱਕ ਨੈਸ਼ਨਲਿਜ਼ਮ ਹੈਗਾ, ਜੀਓ ਨੈਸ਼ਨਲਿਜ਼ਮ ਹੈਗਾ, ਇਹ ਅਸੀਂ ਭਾਰਤ ਨੂੰ ਇੱਥੋਂ ਤੱਕ ਲੈ ਕੇ ਆ ਗਏ, ਤਾਕਤਵਰ ਦੇਸ਼ ਅਸੀਂ ਇਹ ਸਾਡਾ ਬਣਾਇਆ, ਤੇ ਨਾਲੋਂ ਨਾਲ ਉਹਨਾਂ ਦੀਆਂ ਕੁਛ ਜਨ ਕਲਿਆਣ ਯੋਜਨਾਵਾਂ ਵੀ ਹੈਗੀਆਂ ਨੇ ਜਿਹੜੇ ਬਿਹਾਰ, ਰਾਜਸਥਾਨ, ਉੱਤਰ ਪ੍ਰਦੇਸ਼ ਦੇ ਵਿੱਚ ਵੱਡੇ ਤੌਰ ਦੇ ਉੱਪਰ ਉਹ ਚੀਜ਼ਾਂ ਪ੍ਰਭਾਵਿਤ ਕਰਦੀਆਂ ਨੇ। ਠੀਕ ਹੈ, ਪੰਜਾਬ ਤੇ ਹਰਿਆਣਾ ਦੇ ਵਿੱਚ ਥੋੜ੍ਹਾ ਜਿਹਾ ਖੁਸ਼ਹਾਲ ਸੂਬੇ ਗਿਣੇ ਜਾਂਦੇ ਨੇ, ਇਹ ਇਹਨਾਂ ਚੀਜ਼ਾਂ ਮੈਟਰ ਨਹੀਂ ਕਰਦੀਆਂ ਹੈਗੀਆਂ। ਹੁਣ ਇੰਡੀਆ ਗਰੁੱਪ ਕੋਲੇ ਇਹ ਸਾਰਾ ਕੁਛ ਕਾਊਂਟਰ ਕਰਨ ਦੇ ਲਈ ਕੁਛ ਹੋਵੇ ਵੀ ਨਾ, ਜੇਕਰ ਹਿੰਦੂਤਵ ਨੂੰ ਕਾਊਂਟਰ ਕਰਨਾ ਇੰਡੀਆ ਗਰੁੱਪ ਨੇ ਤਾਂ ਉਸ ਤੋਂ ਕੁਛ ਵੱਡਾ ਚਾਹੀਦਾ ਇਹਨਾਂ ਨੂੰ। ਜਿਵੇਂ ਫਰਕ ਤਾਂ ਕੁਛ ਨਹੀਂ ਡਾਕਟਰ ਸਾਹਿਬ ਪਿਆ, ਪਹਿਲਾਂ ਯੂ ਪੀ ਏ ਸੀ, ਯੂ ਪੀ ਏ ਤੋਂ ਬਦਲ ਕੇ ਜਦੋਂ ਉਹਨੂੰ ਕਾਊਂਟਰ ਕਰਕੇ ਯੂ ਪੀ ਏ ਨੂੰ ਜਦੋਂ ਇੰਡੀਆ ਗਰੁੱਪ ਲੈ ਕੇ ਆਏ, ਇੱਕ ਬਦਲ ਲੋਕਾਂ ਸਾਹਮਣੇ ਰੱਖਿਆ ਤਾਂ ਬਹੁਤ ਚਰਚਾ ਹੋਈ ਸੀ ਇੰਡੀਆ ਨਾਮ ਦੇ ਉੱਪਰ ਹੀ, ਯਾਨੀ ਕਿ ਕੁਛ ਬਦਲ ਦਿੱਤਾ ਨਾ। ਹੁਣ ਵੀ ਜਦੋਂ ਤੱਕ ਬਦਲ ਨਹੀਂ ਕੋਈ ਆਉਂਦਾ ਹੈਗਾ, ਹਾਲਾਂਕਿ ਕਿਹਾ ਤਾਂ ਇਹ ਵੀ ਜਾਂਦਾ ਕਿ ਜੇਕਰ BJP ਦੇ ਹਿੰਦੂਤਵ ਨੂੰ ਕਾਊਂਟਰ ਕਰਨਾ ਇੰਡੀਆ ਗਰੁੱਪ ਨੇ ਜਾਂ Congress ਪਾਰਟੀ ਨੇ, ਤਾਂ ਉਹਨਾਂ ਨੂੰ ਗਾਂਧੀ ਦੀ ਆਈਡੀਓਲੋਜੀ ਲੈ ਕੇ ਆਉਣੀ ਪਊਗੀ। ਜੇਕਰ ਮਹਾਤਮਾ ਗਾਂਧੀ ਦੀ ਆਈਡੀਓਲੋਜੀ ਨੂੰ ਅੱਗੇ ਲੈ ਕੇ ਜਾਣਗੇ ਉਦੋਂ ਤੋਂ ਹੀ ਹਿੰਦੂਤਵ ਕਾਊਂਟਰ ਹੋਊਗਾ। ਪਰ ਫਿਲਹਾਲ ਲੱਗਦਾ ਨਹੀਂ ਕਿ ਕੋਈ ਇੱਦਾਂ ਦਾ ਨੈਰੇਟਿਵ ਹੈਗਾ ਕਾਊਂਟਰ ਕਰਨ ਦੇ ਲਈ BJP ਦੀ ਸਾਰੀ ਪੋਲੀਟਿਕਸ ਨੂੰ ਡਾਕਟਰ ਸਾਹਿਬ ਇੰਡੀਆ ਗਰੁੱਪ ਕੋਲੇ।
ਸਭ ਮੁਸ਼ਕਲ ਲੱਗਦਾ। ਦੇਖੋ, BJP ਕੋਲ ਜਿਹੜੇ ਸਾਧਨ ਨੇ ਨਾ, ਸਾਮ ਦਾਮ ਦੰਡ ਭੇਦ ਚਾਰੇ ਹੀ ਹੈਗੇ ਉਹਨਾਂ ਕੋਲ। ਮਤਲਬ ਉਹਨਾਂ ਕੋਲ ਮਸਲ ਵੀ ਹੈ, ਮਨੀ ਵੀ ਹੈ, ਮੀਡੀਆ ਵੀ ਹੈ, ਮਤਲਬ ਸਾਰੀਆਂ ਉਹ ਚੀਜ਼ਾਂ ਹੈਗੀਆਂ ਨੇ ਉਹਨਾਂ ਦੇ ਕੋਲ। Congress ਦੀ ਸਮੱਸਿਆ ਇਹ ਹੈ ਕਿ ਦੇਖੋ, ਜਿਹੜੀ BJP ਹੈ ਇਸ ਟਾਈਮ ਹਿੰਦੂਤਵਾ ਦੀ ਏ ਟੀਮ ਹੈ, ਬਾਕੀ ਸਾਰੀਆਂ ਬੀ ਟੀਮ ਨੇ। ਜੇ ਤਾਂ ਉਹਨਾਂ ਨੇ ਇਹਨਾਂ ਦੀਆਂ ਟਰਮਸ ਦੇ ਉੱਪਰ ਹੀ ਖੇਡਣਾ, ਫਿਰ ਤਾਂ ਗੇਮ ਇਹਨਾਂ ਦੀ ਇਹ ਜਿੱਤ ਜਾਣਗੇ। ਜੇ ਉਹਨਾਂ ਕੋਲ ਕਾਊਂਟਰ ਕਰਨ ਦੀ ਕੋਈ ਹੈ, ਉਹ ਉਹਨਾਂ ਕੋਲ ਉਨੀ ਸ਼ਕਤੀ ਨਹੀਂ ਹੈ ਮੇਰੇ ਖਿਆਲ ਦੇ ਵਿੱਚ।
ਜੀ।
ਗਾਂਧੀ ਦੀ ਜਿਹੜੀ ਆਈਡੀਓਲੋਜੀ ਹੈ, ਠੀਕ ਹੈ, ਭਾਰਤ ਜੋੜੋ ਯਾਤਰਾ, ਨਿਆਂ ਯਾਤਰਾ ਕਰ ਲਓ, ਸਾਰਾ ਕੁਛ, ਪਰ ਤੁਸੀਂ ਜਿਹੜਾ ਤੁਹਾਡਾ ਲਾਈਫ ਸਟਾਈਲ ਹੈ, ਜਿਹੜੇ ਤੁਹਾਡੇ ਮਤਲਬ ਤੁਹਾਡਾ ਕਹਿਣੀ ਤੇ ਕਰਨੀ ਹੈ, ਉਹਦੇ 'ਚ ਫਰਕ ਬਹੁਤ ਹੈ।
ਗਾਂਧੀ ਦਾ ਮਤਲਬ ਤੁਸੀਂ ਉੱਨੀ ਸੌ ਚੁਰਾਸੀ ਨੂੰ ਕਿੱਥੇ ਰੱਖੋਗੇ ਫਿਰ? ਗਾਂਧੀ ਦੀ ਆਈਡੀਓਲੋਜੀ ਬਹੁਤ ਦੇਰ ਪਹਿਲਾਂ ਨਹਿਰੂ ਦੇ ਟਾਈਮ ਹੀ ਛੱਡ ਦਿੱਤੀ ਗਈ ਸੀ ਅਸਲ ਦੇ ਵਿੱਚ। ਗਾਂਧੀ ਤਾਂ ਬਿਲਕੁਲ ਇੰਡਸਟਰੀਅਲਾਈਜੇਸ਼ਨ ਦੇ ਖਿਲਾਫ ਸੀ। ਉਹ ਤਾਂ ਕਿਸਾਨਾਂ ਨੂੰ ਮਤਲਬ ਪ੍ਰਫੁੱਲਤ ਕਰਨਾ ਚਾਹੁੰਦਾ ਸੀ। ਉਹ ਤਾਂ ਕਹਿੰਦਾ ਸੀ ਸੱਤ ਲੱਖ ਪਿੰਡ ਨੇ ਜਿਹੜੇ, ਉਹਨਾਂ ਦੀ ਵਿਲੇਜ ਸਵਰਾਜ ਦੀ ਗੱਲ ਕਰਦਾ ਸੀ ਕਿ ਪਿੰਡ ਹੈ ਜਿਹੜਾ, ਪਿੰਡ ਦੇ ਪੱਧਰ ਤੇ ਰਾਜ ਹੋਣਾ ਚਾਹੀਦਾ ਹੈ। ਔਰ ਉਹ ਸਮਾਲ ਸਕੇਲ ਇੰਡਸਟਰੀ ਦਾ, ਦਸਤਕਾਰੀ ਦਾ, ਉਹ ਮਤਲਬ ਵੱਡੀ ਇੰਡਸਟਰੀ ਦੇ ਖਿਲਾਫ ਸੀ ਉਹ। ਸੋ ਹਰ ਚੀਜ਼ ਉਹਦੀ ਗਾਂਧੀ ਦੀ ਇੱਕ ਇੱਕ ਕਰਕੇ ਛੱਡੀ ਗਈ। ਸਿੰਪਲ ਲਿਵਿੰਗ ਦੀ ਉਹ ਗੱਲ ਕਰਦਾ ਸੀ। ਮਤਲਬ ਹੁਣ ਗਾਂਧੀ ਦੀਆਂ ਇਕੱਲੀਆਂ ਗੱਲਾਂ ਕਰ ਲੈਣੀਆਂ, ਇਹ ਇਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਦੂਜਾ ਇਹ ਕਿ ਮੁਲਕ ਨਫ਼ਰਤ ਦੀ ਰਾਜਨੀਤੀ ਦੀ ਪਟੜੀ ਤੇ ਚੜ੍ਹਿਆ ਹੋਇਆ ਹੈ, ਪਰ ਸਾਧਨ ਨੇ ਜਿਹੜੇ I T cell ਵਗੈਰਾ ਹੋਰ, ਮਤਲਬ ਜਿਹੜੀ ਟ੍ਰੈਜਡੀ ਹੈ ਕਿ ਪੜ੍ਹੇ ਲਿਖੇ ਲੋਕ ਨੇ ਜਿਹੜੇ, ਉਹ ਇੱਕਦਮ ਹਿਪਨੋਟਾਈਜ਼ ਹੋਏ ਹੋਏ ਨੇ। ਔਰ ਇਹ ਕੋਈ ਇੱਥੇ ਦੀ ਗੱਲ ਨਹੀਂ, ਸਾਰੇ ਦੁਨੀਆ ਦੇ ਵਿੱਚ ਜਿੱਥੇ ਅਥਾਰਟੇਰੀਅਨ ਰੂਲ ਹੈ, ਉੱਥੇ ਮੀਡੀਆ ਰਾਹੀਂ, ਸਰਵੇਲੈਂਸ ਰਾਹੀਂ ਸਟੇਟ ਨੇ ਲੋਕਾਂ ਦਾ ਮਾਈਂਡ ਕੈਪਚਰ ਕੀਤਾ ਹੋਇਆ, ਚਾਹੇ ਉਹ ਨਾਰਥ ਕੋਰੀਆ, ਚਾਹੇ ਉਹ ਰੂਸ ਹੈ, ਚਾਹੇ ਉਹ ਤੁਸੀਂ ਮਤਲਬ ਕਹਿ ਲਓ ਤੁਰਕੀ ਹੈ। ਜਿੱਥੇ ਜਿੱਥੇ ਵੀ ਅਥਾਰਟੇਰੀਅਨ ਬੰਦੇ ਬੈਠੇ ਨੇ, ਉਹਨਾਂ ਦਾ ਕਬਜ਼ਾ ਹੈ ਇਸ ਚੀਜ਼ ਦੇ ਉੱਪਰ, ਔਰ ਉਹ ਇਲੈਕਸ਼ਨਾਂ ਜਿੱਤ ਜਾਂਦੇ ਨੇ। ਪਹਿਲਾਂ ਤਾਂ ਹੁੰਦਾ ਸੀ ਨਾ ਜਿਹੜੇ ਮਤਲਬ ਜਿਵੇਂ ਪਾਕਿਸਤਾਨ ਦੇ ਵਿੱਚ ਸੀਗਾ ਕਿ ਜੀ ਜਿੱਤੀ ਹੋਈ ਸਰਕਾਰ ਸੀਗੀ, ਫੌਜੀਆਂ ਨੇ ਆ ਕੇ ਹਟਾ ਦਿੱਤੀ, ਮਤਲਬ ਉਹ ਤਾਨਾਸ਼ਾਹ ਆ ਜਾਂਦੇ ਸੀ। ਹੁਣ ਜਿਹੜੇ ਤਾਨਾਸ਼ਾਹ ਨੇ, ਇਲੈਕਟਡ ਤਾਨਾਸ਼ਾਹ ਨੇ ਅਸਲ 'ਚ।
ਜੀ।
ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਜਿਹੋ ਜਿਹਾ ਦੌਰ ਇਹ ਚੱਲ ਰਿਹਾ, ਇਹਦੇ 'ਚ Congress ਕੋਲ ਨਾ ਤਾਂ ਉਹਨਾਂ ਆਈਡੀਓਲੋਜੀਕਲ ਸਟਰੈਂਥ ਹੈ, ਨਾ ਹੀ ਆਰਗੇਨਾਈਜੇਸ਼ਨਲ ਸਟਰੈਂਥ ਹੈ, ਨਾ ਹੀ ਕੋਈ ਇਸ ਪੱਧਰ ਦਾ ਲੀਡਰ ਹੈ ਕਿ ਜਿਹਨੇ ਸਫ਼ਰ ਕੀਤਾ ਹੋਵੇ। ਦੇਖੋ, ਨਹਿਰੂ, ਪਟੇਲ ਉਹਨਾਂ ਦਾ ਇਹ ਸੀ ਵੀ ਜੇਲ੍ਹਾਂ ਕੱਟੀਆਂ ਸੀ, ਮਤਲਬ ਜ਼ੁਲਮ ਸਹਿਆ ਸੀ, ਉਹਨਾਂ ਕੋਲ ਕੁਝ ਕਹਿਣ ਦੇ ਲਈ ਮੋਰਲ ਉਹ ਸੀਗੀ ਸਟਰੈਂਥ। ਹੁਣ ਵਾਲੇ ਲੀਡਰ ਵਿਚਾਰੇ ਇਹ ਹੈ ਵੀ ਡਰਾਇੰਗ ਰੂਮਾਂ ਦੀ ਪੈਦਾਇਸ਼ ਨੇ, ਉਹਨਾਂ ਨੂੰ ਮੀਡੀਆ ਐਡਵਾਈਜ਼ਰ ਮਿਲ ਜਾਂਦੇ ਨੇ ਵੀ ਇੱਦਾਂ ਇਮੇਜ ਬਣੂਗਾ, ਇਹ ਹੋਊਗਾ। ਇਹੀ ਇਹ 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 ਸ਼ਕਤੀ BJP ਕੋਲ ਜ਼ਿਆਦਾ ਹੈ। ਤੁਸੀਂ ਦੇਖੋ ਨਾ ਹੁਣ ਜਿਵੇਂ ਅਗਨੀਵੀਰ ਦਾ ਮਸਲਾ ਖੜ੍ਹਾ ਹੋਇਆ, ਕਿਸਾਨਾਂ ਦਾ ਮਸਲਾ ਖੜ੍ਹਾ ਹੋਇਆ, ਬੇਰੁਜ਼ਗਾਰੀ ਦਾ ਹੋਇਆ, ਜਿਹੜੇ ਇਹ ਇੰਡੀਆ ਫਰੰਟ ਦੇ ਲੀਡਰ ਨੇ, ਈਵਨ Congress ਦੇ, ਕਿਤੇ ਖੜ੍ਹੇ ਹੋਏ ਉਹਨਾਂ ਦੇ ਨਾਲ ਜਾ ਕੇ?
ਜੀ।
ਪਹਿਲਵਾਨ ਲੜਕੀਆਂ ਦਾ ਹੋਇਆ, ਮਤਲਬ ਕਿਸੇ ਨੇ ਜਾ ਕੇ, ਮਤਲਬ ਜਸਟ ਐਵੇਂ ਟਵੀਟ ਕਰਨ ਦੇ ਨਾਲ ਥੋੜ੍ਹਾ ਗੱਲਾਂ ਹੁੰਦੀਆਂ ਨੇ। ਸੋ ਕਿਤੇ ਵੀ ਗਰਾਊਂਡ ਲੈਵਲ ਤੇ ਕੋਈ ਸੰਘਰਸ਼ ਨਹੀਂ ਛੇੜਿਆ, ਪਰ ਛੇੜਨ ਜੋਗੇ ਵੀ ਨਹੀਂ ਹਨ। ਸੋ ਉਹ ਇੱਕ ਕਿਸਮ ਦਾ ਸੈਕਿੰਡ। ਅੱਛਾ, ਦੂਜੀ ਚੀਜ਼ ਇਹ ਹੈ ਕਿ ਸਾਰਾ ਕੁਛ ਤੈਅ ਕਰਨਾ ਅਲਟੀਮੇਟ ਮਨੀ ਪਾਵਰ ਨੇ, ਉਹ ਹੈ ਕਾਰਪੋਰੇਟ ਏਜੰਡਾ। ਹੁਣ ਕਾਰਪੋਰੇਟ ਹਾਊਸ ਨੇ ਜਿਹੜੇ ਬੇਸਿਕਲੀ ਜਿਹੜੇ ਉਹਨਾਂ ਦੇ ਨਾਲ ਨੇ, ਉਹਨਾਂ ਨੇ ਜੁਡੀਸ਼ਰੀ ਨੂੰ ਵੀ ਘੇਰ ਲਿਆ, ਉਹਨਾਂ ਨੇ I T cell ਵੀ ਉਹਨਾਂ ਦੇ ਕੋਲ ਹੈ ਤੇ ਮਨੀ ਪਾਵਰ ਵੀ ਹੈਗੀ ਹੈ। ਇਹਨਾਂ ਦੇ ਨਾਲ ਕੋਈ ਉਸ ਤਰ੍ਹਾਂ ਦਾ ਨਹੀਂ ਹੈ, ਸਿਰਫ ਵੈਸਟਰਨ ਕੰਟਰੀਜ਼ ਨੇ ਜਿਹੜੇ ਅਮਰੀਕਾ ਵਗੈਰਾ ਹੋਰ, ਉੱਥੋਂ ਕੁਛ ਕੁ ਜਿਹੜਾ ਪ੍ਰੈਸ ਫਰੀਡਮ ਹੋਰ ਰੱਲਾ ਭੱਬਾ, ਜਿਹੜਾ ਲਿਬਰਲ, ਜਿਹੜੀ ਸੋ ਕਾਲਡ ਲਿਬਰਲ ਇੰਟਲੈਕਚੁਅਲਸ ਨੇ ਜਿਹੜੇ, ਉਹ ਤਾਂ ਦੇਖੋ ਬੀਜ ਤਾਂ ਕਿਸੇ ਚੀਜ਼ ਦਾ ਨਾਸ਼ ਹੁੰਦਾ ਹੀ ਨਹੀਂ ਹੁੰਦਾ ਉਹਨਾਂ ਦਾ।
ਜੀ।
ਉਹ ਮੇਰਾ ਖਿਆਲ ਉਹਨਾਂ ਮਤਲਬ ਮੁਕਾਬਲੇ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਤਾਂ ਉਹਨਾਂ 'ਚ ਸਟਰੈਂਥ ਨਹੀਂ ਹੈ ਉਨੀ। ਸੋ BJP ਨੇ ਜੇ ਆਪਣਾ ਜਗਰਨੌਟ ਚਲਾਉਣਾ ਹੈ, ਹੋਰ ਮੰਦਰ ਦਾ ਉਦਘਾਟਨ ਹੋਣਾ ਹੈ, ਫਿਰ ਉਹਨਾਂ ਨੇ ਹੋਰ ਬੜਾ ਕੁਛ ਲੈ ਕੇ ਆਉਣਾ। ਹੁਣ ਦੇਖੋ ਨਾ, ਮਨੀਪੁਰ ਦਾ ਐਡਾ ਵੱਡਾ ਇਸ਼ੂ ਸੀਗਾ, ਕਸ਼ਮੀਰ ਦਾ ਤਿੰਨ ਸੌ ਸੱਤਰ ਵਾਲਾ ਉਸ ਟਾਈਮ ਇਸ਼ੂ ਸੀਗਾ, ਉਹ ਜਾ ਕੇ ਐਵੇਂ ਸਿੰਬੋਲਿਕ ਤੁਸੀਂ ਮਤਲਬ ਏਅਰਪੋਰਟਾਂ 'ਤੇ ਫੋਟੋਆਂ ਖਿਚਾ ਕੇ ਆ ਜਾਓ, ਇਹਨੇ ਨਾਲ ਗੱਲ ਨਹੀਂ ਬਣਦੀ। ਗਾਂਧੀ ਦਾ ਇਹ ਸੀਗਾ ਕਿ ਗਾਂਧੀ ਤਾਂ ਜਦੋਂ ਚੰਪਾਰਨ ਦੇ ਵਿੱਚ ਗਿਆ ਤਾਂ ਉਹਦੇ ਪਾਬੰਦੀ ਲੱਗੀ ਹੋਈ ਸੀ, ਉਹਨੇ ਫੜ ਲਿਆ, ਫੜ ਕੇ ਉਹਨੂੰ ਜੇਲ੍ਹ ਕਰਤੀ। ਉਹ ਕਹਿੰਦੇ ਜੀ ਤੈਨੂੰ ਮਤਲਬ ਪੇਸ਼ ਕੀਤਾ, ਉਹ ਕਹਿੰਦਾ ਮੈਨੂੰ ਜੇਲ੍ਹ ਕਰ ਦਿਓ, ਮੈਨੂੰ ਮੈਂ ਤਾਂ ਤੁਹਾਨੂੰ ਡਿਫੈਂਡ ਹੀ ਨਹੀਂ ਕਰ ਰਿਹਾ ਆਪਣੇ ਆਪ ਨੂੰ। ਉਹਨਾਂ ਨੂੰ ਛੱਡਣਾ ਪਿਆ। ਮਤਲਬ ਇਹ ਪਹਿਲੀ ਵਾਰ ਹੋਇਆ ਸੀਗਾ, ਉਹਨੇ ਆਪਣੀ ਕਿਤਾਬ 'ਚ ਵੀ ਲਿਖਿਆ ਕਿ ਅੰਗਰੇਜ਼ਾਂ ਨੂੰ ਕੋਈ ਬੰਦਾ ਛੱਡਣਾ ਪੈ ਗਿਆ, ਉਹ ਕਹਿੰਦਾ ਮੈਂ ਜ਼ਮਾਨਤ ਨਹੀਂ ਕਰਾਉਣੀ, ਮੈਨੂੰ ਤੁਸੀਂ ਸਜ਼ਾ ਦਿਓ ਤੁਸੀਂ ਮੈਨੂੰ।
ਜੀ। ਜੀ।
ਚੋ ਰੌਲਾ ਪੈ ਗਿਆ ਦੁਨੀਆ ਦੇ ਵਿੱਚ, ਮੀਡੀਆ ਇੰਡੀਪੈਂਡੈਂਟ ਸੀ ਉਸ ਟਾਈਮ, ਮੀਡੀਆ ਅੰਗਰੇਜ਼ਾਂ ਦੇ ਮੀਡੀਆ ਨੇ ਵੀ ਰੌਲਾ ਪਾਇਆ। ਸੋ ਉਹ ਇੱਕ ਹੁਣ ਸਿਚੁਏਸ਼ਨ ਬਿਲਕੁਲ ਡਿਫਰੈਂਟ ਹੈ।
ਜੀ।
ਸੋ ਇਸ ਕਰਕੇ ਮੇਰਾ ਨਹੀਂ ਖਿਆਲ ਕਿ ਇਹ ਠੀਕ ਹੈ ਕਿ ਇਹਨਾਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਹੈ। ਔਰ ਖਾਸ ਕਰਕੇ ਜਿਹੜੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੀ ਸੀ, ਉਹਨਾਂ ਦੇ ਵਿੱਚ ਹੀ ਆਪਾਂ ਦੇਖਿਆ ਵੀ ਇੰਡੀਆ ਗਰੁੱਪ ਕੋਆਰਡੀਨੇਟਡ ਨਹੀਂ ਸੀਗਾ। Not only India group coordinated ਨਹੀਂ ਸੀਗਾ, Congress ਦੀ ਆਪਣੀ ਆਰਗੇਨਾਈਜੇਸ਼ਨਲ ਜਿਹੜੀ ਪੋਜੀਸ਼ਨ ਹੈ, ਤੁਸੀਂ ਅੱਜ ਪੰਜਾਬ ਦੇ ਵਿੱਚ ਦੇਖ ਲਓ, ਮਤਲਬ ਕਿੰਨੇ ਗਰੁੱਪ ਨੇ, ਗਿਣਤੀ ਨਹੀਂ ਹੁੰਦੀ। ਸੋ ਇਸ ਕਰਕੇ ਹੈ ਕਿ ਜਿਹੜੀ ਆਰਗੇਨਾਈਜੇਸ਼ਨਲ ਇੱਕ ਕੰਟਰੋਲ ਹੁੰਦਾ ਹੈ ਪਾਰਟੀ ਦਾ, ਕਹਿ ਲਓ ਇੱਕ ਆਪਣੀ ਸਟਰੈਂਥ ਹੁੰਦੀ ਹੈ, ਕਾਡਰ ਹੁੰਦਾ, ਉਹ ਵੀ ਵੀਕ ਹੈ ਜੀ, ਉਹ ਵੀ ਉਸ ਤਰ੍ਹਾਂ ਸਪਿਰਿਟਡ ਨਹੀਂ ਹਨ। ਸੋ ਜਿਹੜਾ ਵੀ ਉਹ ਉਹ ਈਡੀ ਨੂੰ ਭੇਜ ਦਿੰਦੇ ਨੇ, ਉਹ Kejriwal ਨੇ ਠੀਕ ਕਹੀ ਸੀ ਗੱਲ ਕਿ ਜਿਹੜਾ ਉਹਨਾਂ 'ਚ ਸ਼ਾਮਲ ਹੋ ਜਾਵੇ ਉੱਥੇ ਈਡੀ ਆਉਣੋਂ ਹਟ ਜਾਂਦਾ, ਜਿਹੜਾ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਹੁੰਦਾ ਉੱਥੇ ਈਡੀ ਆ ਜਾਂਦੀ ਹੈ।
ਜੀ ਬਿਲਕੁਲ।
ਸੋ ਅਜੇ ਇੱਦਾਂ ਲੱਗ ਰਿਹਾ ਹੈ, ਮਤਲਬ ਚਾਹੇ ਕੱਲ੍ਹ ਕੋਈ ਕਿਸੇ ਨੇ ਦੇਖੀ ਨਹੀਂ, ਕੋਈ ਪਤਾ ਨਹੀਂ ਹੁੰਦਾ ਫਿਊਚਰ ਦੇ ਵਿੱਚ ਕੀ ਪਿਆ ਹੁੰਦਾ। BJP ਬਹੁਤ ਓਵਰ ਕੌਨਫੀਡੈਂਟ ਵੀ ਹੈ, ਬਹੁਤ ਵੱਡਾ ਸਾਰਾ ਉਹਨੇ ਭਾਰ ਵੀ ਚੱਕਿਆ ਹੋਇਆ ਹੈ, ਆਰ ਐਸ ਐਸ ਦਾ ਕਾਡਰ ਸਭ ਕੁਛ ਉਹਨਾਂ ਕੋਲ ਹੈਗਾ, ਪਰ ਫਿਰ ਵੀ ਗਲਤੀਆਂ ਹੋ ਜਾਂਦੀਆਂ ਨੇ ਕਈ ਵਾਰੀ। ਪਰ ਅਜੇ ਫਿਲਹਾਲ ਦੋਨੇ ਜਿਹੜੇ ਪਹਿਲਵਾਨ, ਮਤਲਬ ਇੰਡੀਆ ਵੀ ਅਤੇ ਜਿਹੜਾ ਐਨ ਡੀ ਏ ਵੀ ਨਿੱਤ ਰਹੇ, ਤਾਂ ਮਤਲਬ ਮੇਰਾ ਖਿਆਲ ਹੈ ਐਨ ਡੀ ਏ ਕਲੀਅਰ ਉਹਨਾਂ ਨਾਲੋਂ ਕਾਫੀ ਤਕੜਾ ਨਜ਼ਰ ਆ ਰਿਹਾ ਜੀ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਸ਼ੁਕਰੀਆ ਜੀ ਭੰਗੂ ਸਾਹਿਬ, ਸ਼ੁਕਰੀਆ ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਜੀ ਬਹੁਤ ਬਹੁਤ ਸ਼ੁਕਰੀਆ, thank you doctor Sahib.